ਦੇਖੋ, ਮੇਰਾ ਨਾਮ ਪੁਨੀਤ ਬਤਰਾ ਹੈ ਤੇ ਮੈਂ ਤੁਹਾਨੂੰ ਇਸ ਬਾਰੇ ਇਹੀ ਕਹਿਣਾ ਚਾਹਾਂਗੀ ਕਿ ਸਾਡੀ ਧਰਤੀ ਤੇ ਇੱਕ ਚੀਜ਼ ਹੀ ਕੰਮ ਕਰਦੀ ਹੈ ਔਰ ਉਹ ਹੈ ਪਰਮਾਤਮਾ ਦਾ ਨਾਮ। ਜੋ ਲੋਕ ਇਸ ਤੋਂ ਵਿਛੜ ਗਏ ਹਨ, ਉਹਨਾਂ ਦੀ ਜੋ ਜੂਨ ਹੈ, ਉਹ ਕਿਸੇ ਨਰਕ ਤੋਂ ਘੱਟ ਨਹੀਂ ਹੈ। ਔਰ ਰਹੀ ਗੱਲ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੰਗ ਦਾ ਮਾਹੌਲ ਹੈ, ਤੇ ਉਸ ਸਮੇਂ ਸਿਰਫ ਬਾਬਾ ਜੀ ਹੀ ਕੰਮ ਆਏ ਜਾਂ ਆਪਣੇ ਜਿੰਨੇ ਵੀ ਗੁਰੂ ਪੀਰ ਨੇ, ਇਹੀ ਕੁਝ ਕਰਨ ਤਾਂ ਕਰਨ। ਇਨਸਾਨ ਤਾਂ ਬਿਲਕੁਲ ਹੀ ਬੇਮੁਖ ਹੋ ਚੁੱਕਾ ਹੋਇਆ। ਤੁਸੀਂ ਦੇਖ ਰਹੇ ਹੋ ਕਿਵੇਂ ਸਿੱਖ ਮੁਸਲਿਮ, ਸਿੱਖ ਈਸਾਈ, ਜੋ ਸਾਰੇ ਹਿਊਮਨ ਨੇ, ਭਰਾ ਨੇ ਇੱਕ ਦੂਜੇ ਦੇ, ਕਿਵੇਂ ਲੜ ਰਹੇ ਨੇ। ਦੋ ਸਾਲ ਦੇ ਬੱਚੇ ਵੀ ਇਦਾਂ ਨਹੀਂ ਲੜਦੇ ਜਿਵੇਂ ਕਿ ਸਾਡੇ ਗਵਰਨਮੈਂਟ ਜਾਂ ਸਰਕਾਰਾਂ ਨੇ, ਹਨਾ, ਪਾਕਿਸਤਾਨੀਆਂ ਨੇ ਔਰ ਜਿੰਨੇ ਵੀ ਨੇ ਧਰਮ ਨੇ, ਜਾਤ ਵਾਦ ਭੇਦ ਭਾਵ ਤਾਂ ਸਾਡੇ ਗੁਰੂ ਨਾਨਕ ਸਾਹਿਬ ਨੇ ਨਹੀਂ ਕੀਤੇ। ਤੇ ਅਸੀਂ ਇਨਸਾਨਾਂ ਨੇ ਕਿੰਨਾ ਮਾੜਾ ਹਾਲ ਕਰਤਾ ਕਿ ਜਗ੍ਹਾ ਜਗ੍ਹਾ ਅਸੀਂ ਬੰਬ ਸੁੱਟ ਰਹੇ ਹਾਂ ਵਿਦਆਊਟ ਐਨੀ ਰੀਜ਼ਨ। ਕਸ਼ਮੀਰ ਇਹਦਾ ਹੈ, ਉਹਦਾ ਹੈ, ਕਸ਼ਮੀਰ ਸਾਡਾ ਸਭ ਦਾ ਹੈ, ਇੱਕ ਗੱਲ ਸੋਚ ਕੇ ਚੱਲੋ। ਅਸੀਂ ਲੋਕ ਉੱਥੇ ਦੇ ਟੂਰਿਸਟ ਹਾਂ। ਕਿਰਪਾ ਕਰਕੇ ਉੱਥੇ ਜਿਹੜੇ ਰੈਜ਼ੀਡੈਂਸ਼ੀਅਲਸ ਨੇ, ਮੇਰਾ ਤੇਰਾ ਕਰਕੇ ਉਹਨਾਂ ਨੂੰ ਵੀ ਜੀਣ ਦਿਓ, ਉਹ ਵੀ ਵਿਚਾਰੇ ਇਨਸਾਨ ਹੈ।